ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਇਲਾਕੇ 'ਚ ਇੱਕ ਐਕਟੀਵਾ ਸਵਾਰ ਵੱਲੋਂ ਇੱਕ ਵਿਅਕਤੀ ਦੇ ਮਾਰ ਦਿੱਤੀ ਗੋਲੀ, ਜਿਸ ਦੇ ਕਾਰਨ ਇੱਕ ਔਰਤ ਵੀ ਜ਼ਖਮੀ ਹੋ ਗਈ। ਦੱਸਦੀ ਹੈ ਕਿ ਗੋਲੀ ਵਿਅਕਤੀ ਦੇ ਜਿਹੜੇ ਨੇ ਉਹ ਢਿੱਡ 'ਚੋਂ ਆਰ-ਪਾਰ ਹੁੰਦੀ ਹੋਈ ਇੱਕ ਔਰਤ ਦੇ ਜਾ ਕੇ ਗੁੱਟ 'ਚ ਲੱਗੀ। ਤਾਂ ਉਸ ਦੀ ਸੀਸੀਟੀਵੀ ਵੀ ਤੁਸੀਂ ਆਪਣੀ ਟੀਵੀ ਸਕਰੀਨ 'ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵਿਅਕਤੀ ਜਿਹੜਾ ਆ ਉਹ ਥੱਲੇ ਲੰਮੇ ਪਿਆ ਹੋਇਆ, ਤਾਂ ਇੱਕ ਨੌਜਵਾਨ ਜਿਹੜਾ ਐਕਟੀਵਾ ਤੇ ਆਂਦਾ ਹੈ ਤਾਂ ਟੱਕਰ ਲੱਗਦੀ ਹੈ, ਤਾਂ ਗੋਲੀ ਚਲਾ ਕੇ ਜਿਹੜਾ ਉੱਥੋਂ ਫਰਾਰ ਹੋ ਜਾਂਦਾ ਆ। ਤਾਂ ਵਿਅਕਤੀ ਜਿਹੜਾ ਆ ਉਹ ਜ਼ਮੀਨ ਦੇ ਉੱਤੇ ਡਿੱਗ ਜਾਂਦਾ ਕਿਉਂਕਿ ਉਹ ਕੋਲ ਉੱਠਿਆ ਨਹੀਂ ਜਾਂਦਾ। ਉਹਦੇ ਲੱਕ ਦੇ ਵਿੱਚ ਜਿਹੜੀ ਉਹ ਗੋਲੀ ਵੱਜਦੀ ਹੈ ਤਾਂ ਆਰ-ਪਾਰ ਹੁੰਦੀ ਹੋਈ ਇੱਕ ਔਰਤ ਤੇ ਜਾ ਕੇ ਲੱਗਦੀ ਹੈ। ਤਾਂ ਫਿਲਹਾਲ ਅ, ਵਿਅਕਤੀ ਦੀ ਜਿਹੜੀ ਹਾਲਤ ਆ ਉਹ ਅ, ਗੰਭੀਰ ਦੱਸੀ ਜਾ ਰਹੀ ਹੈ, ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਤਾਂ ਆਰੋਪੀ ਨੂੰ ਫੜਨ ਲਈ ਪੁਲਿਸ ਵੱਲੋਂ ਜਿਹੜੀ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਂਜੀ, ਕੀ ਨਾਮ ਕੀ ਜੀ ਆਪਣਾ?
ਨੀਨਾ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਗੁਰੂ ਨਾਨਕਪੁਰੇ ਦੇ।
ਤੇ ਕੀ ਗੱਲ ਹੋਈ ਜੀ ਜਿਹੜੀ ਗੋਲੀ ਚੱਲੀ ਹੈ? ਅਹ ਕੌਣ ਸੀ ਉਹ ਲੜਕਾ, ਕੀ ਨਾਮ ਸੀ ਉਹਦਾ?
ਉਹ ਬਿੱਲੂ।
ਤੁਹਾਡਾ ਕੀ ਲੱਗਦਾ ਜੀ?
ਮੁੰਡਾ ਮੇਰਾ।
ਤੇ ਕੀ ਗੱਲਬਾਤ ਕੀ ਹੋਈ ਹੈ ਕਿੱਥੇ?
ਇਹ ਨਹੀਂ ਪਤਾ ਮੈਨੂੰ।
ਹੂੰ।
ਕਲਰ ਲਵਾਉਣ ਗਿਆ ਸੀ ਨਾਈ ਕੋ, ਤੇ ਉਹ ਵੀ ਹੱਥ 'ਚ ਕਲਰ ਉਹਦੇ ਤੇ ਲਵਾਇਆ ਵੀ ਕਿ ਨਹੀਂ ਲਵਾਇਆ ਵੀ ਨਹੀਂ ਪਤਾ। ਤੇ ਮ- ਹੁਣ ਕੀ ਪਤਾ ਵਿਚਲੀ ਗੱਲ ਕੀ ਆ, ਕਿਹਦੇ ਵਾਰ ਵੱਜੇ ਤੇ ਆ ਬਾਹਰ ਆ ਗਿਆ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਇੱਕੋ ਹੀ।
ਤੇ ਤੁਹਾਡੇ ਮੁੰਡੇ ਦੀ ਹਾਲਾਤ ਠੀਕ ਨੇ ਹੁਣ?
ਹਾਂਜੀ।
ਕਿੰਨੀ ਉਮਰ ਸੀ ਮੁੰਡੇ ਦੀ?
ਤੀਹ।
ਤੀਹ ਸਾਲ।
ਹਾਂਜੀ।
ਮੈਰਿਜ ਹੀ ਅਨਮੈਰਿਡ?
ਨਹੀਂ, ਕੁਆਰਾ ਹੈ।
ਕੋਈ ਦੁਸ਼ਮਣੀ ਸੀਗੀ ਉਹਦੀ ਕੋਈ?
ਨਹੀਂ, ਦੁਸ਼ਮਣੀ ਨਹੀਂ ਹੈਗੀ। ਸਾਰੇ ਚੰਗਾ ਕਹਿੰਦੇ ਉਹਨੂੰ, ਗ- ਗਲੀ ਮਹੱਲਾ ਬਾਜ਼ਾਰ।
ਕੀ ਕੰਮ ਕੀ ਕਰਦਾ ਤੁਹਾਡਾ ਬੱਚਾ?
ਮਜ਼ਦੂਰੀ ਮਿਸਤਰੀ ਨਾਲ।
ਤੇ ਕਾਰਨ ਕੀ ਕੁਝ ਪਤਾ ਚੱਲਿਆ ਨਹੀਂ ਗੋਲੀ ਚੱਲਣ ਦਾ ਕਾਰਨ?
ਨਹੀਂ ਨਾ, ਮੈਂ ਘਰ ਹੀ ਨਹੀਂ ਹੈਗੀ।
ਤੇ ਪੁਲਿਸ ਪੁਲਿਸ ਆਈ ਮੌਕੇ ਤੇ?
ਹਾਂਜੀ।
ਤੇ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੋ ਹੀ ਮੰਗ ਕਰਦੇ ਹਾਂ, ਇਨਸਾਫ ਚਾਹੀਦਾ ਸਾਨੂੰ। ਕੀ ਦੁਸ਼ਮਣੀ ਸੀ ਉਹਦੇ ਨਾਲ ਜਿਹੜੀ ਉਹਨੇ ਕੱਢੀ ਦੁਸ਼ਮਣੀ ਉਹਦੇ ਨਾਲ ਮੁੰਡੇ ਨਾਲ?
ਠੀਕ
ਕੋਈ ਚੰਗਾ ਨਹੀਂ ਮਾੜਾ ਨਹੀਂ ਕਿਸੇ ਨੂੰ ਕਹਿੰਦਾ।
ਠੀਕ ਹੈ।
ਅੱਜ ਕੀ ਨਾਂ ਜੀ ਤੁਹਾਡਾ?
ਅਸ਼ਵਨੀ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੁਰੂ ਨਾਨਕਪੁਰੇ ਦੇ।
ਅੱਛਾ, ਕੀ ਹੋਇਆ ਅੱਜ?
ਹੋਇਆ ਭਾਈ ਕੁਛ ਨਹੀਂ, ਮਗਰਲੇ ਬੰਨਾ ਆਇਆ ਬੰਦਾ ਆਪਣਾ ਬੋੜੀ ਸਾਹਿਬ ਵੱਲੋਂ ਤੇ ਉਧਰੋਂ ਮਗਰ ਪੁਲਿਸ ਲੱਗਾ, ਇੱਕ ਪੁਲਿਸ ਲੱਗਾ ਹੋਇਆ ਸੀ ਤੇ ਉਹਨਾਂ ਨੇ ਮਗਰਾਂ ਦਾ ਪਿੱਛਾ ਕੀਤਾ।
ਜੀ।
ਇੱਥੇ ਆ ਗਏ ਨੇ, ਸਕੂਟਰੀ ਖੜਾਤੀ, ਸੁੱਟਤੀ ਸੀ ਤੇ ਬਾਅਦ ਚ ਕਿਸੇ ਦੇ ਘਰ ਜਾ ਕੇ ਉੱਤੋਂ ਦੀ ਉਹ ਕੁੜੀ ਨੇ ਪਿਸਤੌਲ ਵਿਖਾਈ, ਉਹਦੀ ਸਕੂਟਰੀ ਲਈ ਤੇ ਇੱਥੇ ਆ ਕੇ ਡਿੱਗ ਪਿਆ ਉਹ। ਤੇ ਇੱਥੇ ਇਹਨੇ ਆ ਕੇ ਆਪਣੇ ਨੂੰ ਗੋਲੀ ਚਲਾਈ ਆ ਤੇ ਗੋਲੀ ਚੱਲੀ ਨਹੀਂ, ਗੋਲੀ ਮੁੰਡੇ ਵੱਜ ਗਈ ਆ, ਆਰ ਪਾਰ ਹੋ ਗਈ, ਇੱਕ ਜਨਾਨੀ ਦੇ ਵੱਜੀ ਆ। ਇਹਨੂੰ ਜਦੋਂ ਫੜਨ ਲੱਗੇ ਆ, ਇਹ ਗੱਡੀ ਭਜਾ ਕੇ ਤੇ ਲੈ ਗਿਆ।
ਤੁਹਾਡਾ ਕੌਣ ਲੱਗਦਾ?
ਭਤੀਜਾ ਹੈਗਾ ਆਪਣਾ।
ਤੇ ਕਿੰਨੀ ਉਮਰ ਹੈ ਉਹਦੀ?
ਤੀਹ ਸਾਲ ਦਾ ਨਾ।
ਕਿਹੋ ਜਿਹੇ ਹਾਲਾਤ ਹੈ ਹੁਣ ਲੜਕੇ ਦੇ?
ਹਾਲਾਤ ਵੇਖੋ, ਜਾ ਕੇ ਪਤਾ ਲੱਗੇਗਾ। ਜੇ ਤਾਂ ਚੱਲਦੇ ਆ ਆਪਰੇਸ਼ਨ ਫੇਰ ਤੇ ਠੀਕ ਹੈ।
ਕਿੰਨ- ਕਿੰਨੇ ਕੁ ਵਜੇ ਚੱਲੀ ਸਵੇਰੇ ਗੋਲੀ?
ਇਹ ਇਹ ਗਿਆਰਾਂ ਵਜੇ ਪਹਿਲਾਂ ਚੱਲੀ ਆ।
ਗਿਆਰਾਂ ਰੁਪਏ।
ਹਾਂ, ਯਾਰਾਂ ਪਹਿਲਾਂ ਚੱਲੀ ਏ।
ਕੀ ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਸੀ ਤੇ ਬਾਅਦ ਚ ਬਾਅਦ ਚ ਕਹਿੰਦੇ ਆਪਾਂ ਫੜਦੇ ਪਏ ਆ ਤੇ ਦੁਬਾਰਾ।
ਕੀ ਮੰਗ ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹ ਕਰਦੇ ਆ ਕਿ ਸਾਨੂੰ ਮੁੰਡਾ ਸਹੀ ਸਲਾਮਤ ਆ ਜੇ ਤੇ ਬਾਕੀ ਇਹਦਾ।
ਤੇ ਕੋਈ ਦੁਸ਼ਮਣੀ ਸੀ ਤੁਹਾਡੇ ਮੁੰਡੇ ਦੀ ਕਿਸੇ ਨਾਲ?
ਨਹੀਂ, ਕੋਈ ਦੁਸ਼ਮਣੀ ਨਹੀਂ, ਲੇਬਰ ਦਾ ਵਿਚਾਰਾ ਕੰਮ ਕਰਦਾ ਆ। ਲੇਬਰ ਆਪਾਂ ਕਰਦੇ ਆ, ਦੋਵੇਂ ਕਰਦੇ, ਲੇਬਰ ਦਾ ਕੰਮ ਕਰਦੇ ਆ।
ਕਾਰਨ ਦਾ ਕੋਈ ਪਤਾ ਨਹੀਂ ਚੱਲਿਆ?
ਕਰਦਾ ਕੋਈ ਬਾਜੀ, ਮਗਰੋਂ ਹੀ ਬੱਸ ਉਹਨੇ ਆ ਕੇ ਮਾਰੀ ਆ, ਉਹਨੇ ਮਾਰ ਫੈਰ ਤਾਂ।
ਕਿਤੇ ਲੜਾਈ ਝਗੜਾ ਹੋਇਆ ਸੀ ਤੁਹਾਡੇ ਬੱਚੇ ਦਾ ਕਿਤੇ ਪਹਿਲੇ ਕੋਈ?
ਨਹੀਂ ਨਹੀਂ, ਉਹ ਕਰਦਾ ਹੀ ਨਹੀਂ ਕਿਸੇ ਨਾਲ।
ਨਹੀਂ ਨਹੀਂ, ਉਹ ਨਹੀਂ ਕਿਸੇ ਨਾਲ ਚੰਗੀ ਮਾੜੀ ਕਹਿੰਦਾ।
ਉਹ ਤੇ ਵਿਚਾਰਾ ਹੈ ਹੀ ਮਜ਼ਦੂਰ ਆ, ਨਾ ਘਰੋਂ ਬਾਹਰ ਜਾਂਦਾ ਉਹ। ਹਾਂਜੀ।
ਉਹ ਸਿੱਧਾ ਕੰਮ ਤੇ ਜਾਂਦਾ, ਕੰਮ ਤੋਂ ਘਰ।
ਅੱਜ ਕਰੀਬ ਸਾਢੇ ਦਸ ਗਿਆਰਾਂ ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਗੁਰੂ ਨਾਨਕਪੁਰੇ ਗਲੀ ਨੰਬਰ ਗਿਆਰਾਂ ਲਾਗੇ ਕੋਈ ਫਾਇਰਿੰਗ ਇੰਸੀਡੈਂਟ ਹੋਇਆ ਹੈ। ਤੇ ਉਹ ਵੈਰੀਫਾਈ ਕੀਤਾ ਗਿਆ ਤੇ ਵੈਰੀਫਾਈ ਕਰਨ 'ਤੇ ਪਤਾ ਲੱਗਾ ਕਿ ਬਿੱਲੂ ਨਾਂ ਦਾ ਵਿਅਕਤੀ ਹੈ, ਗਿਆਰਾਂ ਨੰਬਰ ਗਲੀ 'ਚ ਰਹਿੰਦਾ। ਉਹ ਆਪਣੇ ਘਰੋਂ ਗਿਆ ਸੀਗਾ ਸਿਰ 'ਤੇ ਰੰਗ ਲਾਉਣ ਲਈ, ਕਲਰ ਲਾਉਣ ਲਈ ਲੈਣ ਗਿਆ ਸੀ। ਜੋ ਕਲਰ ਲੈ ਕੇ ਵਾਪਸ ਘਰ ਨੂੰ ਜਾ ਰਿਹਾ ਸੀ ਉਹ, ਤੇ ਪਿੱਛੋਂ ਤੋਂ ਇੱਕ ਐਕਟਿਵਾ ਆਈ। ਐਕਟਿਵਾ ਦੇ ਉੱਤੇ ਇੱਕ ਮੋਨਾ ਨੌਜਵਾਨ ਸਵਾਰ ਸੀ, ਜਿਹਦੇ ਹੱਥ 'ਚ ਪਿਸਟਲ ਸੀਗਾ। ਉਹ ਇਹਦੇ ਵਿੱਚ ਬਿੱਲੂ ਨਾਂ ਦੇ ਵਿਅਕਤੀ ਦੇ ਵਿੱਚ ਜਿਹੜਾ ਉਹ ਐਕਟਿਵਾ ਵੱਜ ਗਿਆ ਤੇ ਉਹ ਡਿੱਗ ਗਿਆ। ਤੇ ਡਿੱਗਣ ਤੋਂ ਬਾਅਦ ਜਦੋਂ ਉੱਠ ਕੇ ਉਹਨੇ ਉਹਨੂੰ ਕਾਰਨ ਪੁੱਛਿਆ ਵੀ ਤੂੰ ਮੇਰੇ 'ਚ ਐਕਟਿਵਾ ਕਿਉਂ ਮਾਰੀ, ਤਾਂ ਉਹਨੇ ਤੈਸ਼ 'ਚ ਆ ਕੇ ਉਹਦੇ ਉੱਤੇ ਫਾਇਰ ਕਰ ਦਿੱਤਾ। ਜੋ ਫਾਇਰ ਉਹਦੀ ਸੱਜੀ ਗੱਫੀ ਵੱਖੀ ਦੇ ਵਿੱਚ ਵੱਜ ਕੇ ਤੇ ਪੇਟ ਦੇ ਚਲਾ ਗਿਆ। ਤੇ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਜਿਹੜਾ ਉਹ ਇੰਜਰਡ ਹੈ, ਉਹ ਗੁਰੂ ਨਾਨਕ ਦੇਵ ਹਸਪੀਟਲ ਦਾਖਲ ਹੈ ਤੇ ਜਲਦੀ ਅਸੀਂ ਜਿਹੜੀ ਹੈ ਦੋਸ਼ੀ ਦੀ ਪਛਾਣ ਕਰਕੇ ਤੁਹਾਨੂੰ ਫੜ ਲਾਂਗੇ।
ਸਰ, ਪਹਿਲੇ ਵੀ ਕੋਈ ਇਹਨਾਂ ਦੀ ਦੁਸ਼ਮਣੀ ਵਗੈਰਾ ਸੀ, ਕੋਈ ਲਾਗਤਬਾਜ਼ੀ ਸੀ?
ਹਾਲੇ ਇਨੀਸ਼ੀਅਲ ਸਟੇਜ ਹੈ, ਇਹਦੇ ਵਿੱਚ ਆਪਾਂ ਜੋ ਇਨਵੈਸਟੀਗੇਸ਼ਨ ਕਰਾਂਗੇ ਕਿ ਐਜ਼ ਸੱਚ ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਕੁਛ ਵੀ ਕਿਹਾ ਨਹੀਂ ਜਾ ਸਕਦਾ।
ਸਰ, ਕਿਸੇ ਔਰਤ ਤੇ ਵੀ ਇ- ਇਸ ਮਾਮਲੇ 'ਚ ਗੋਲੀ ਲੱਗੀ ਹੈ ਜੀ?
ਹਾਂ, ਇਹ ਵੀ ਪਤਾ ਲੱਗਾ ਵੀ ਉੱਥੇ ਰਸਤੇ ਲੰਘਦੀ ਹੋਈ ਲੇਡੀ ਦੇ ਵੀ ਗੋਲੀ ਲੱਗੀ ਹੈ ਤੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਗੋਲੀ ਇੱਕ ਚੱਲੀ ਹੈ ਕਿ ਦੋ ਚੱਲੀਆਂ ਨੇ, ਤੇ ਉਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਉਹਨੂੰ ਵੀ ਅਸੀਂ ਐਨਾਲਿਸਿਸ ਕਰਾਂਗੇ।
ਸਰ, ਜਿਹਦੇ ਗੋਲੀ ਲੱਗੀ ਹੈ ਉਹਦੀ ਕਿੰਨੀ ਉਮਰ ਹੈ?
ਉਹਦੀ ਉਮਰ ਕਰੀਬ ਕਰੀਬ ਪੈਂਤੀ ਕੁ ਸਾਲ ਆ ਤੇ ਉਹ ਐਡਮਿਟ ਆ।
ਮੈਰਿਡ ਹੈ, ਅਨਮੈਰਿਡ?
ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੇ ਉਹ ਅੱਗੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਨੂੰ ਆਪਾਂ ਕਰ ਲਾਂਗੇ ਚੈੱਕ।
ਦੋਸ਼ੀ ਦੀ ਪਛਾਣ ਹੋ ਗਈ ਜੀ?
ਬਸ ਲੱਗੇ ਹੋਏ ਜੀ, ਜਲਦ ਪਛਾਣ ਕਰਕੇ ਉਹਨੂੰ ਜਲਦੀ ਪਕੜ ਲਿਆ ਜਾਊਗਾ ਜੀ।
ਸੀਸੀਟੀਵੀ ਸਰ ਖੰਗਾਲੇ ਜਾ ਰਹੇ ਨੇ ਸਰ?
ਬਿਲਕੁਲ ਬਿਲਕੁਲ ਜੀ, ਹਰ ਢੰਗ ਨਾਲ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ 'ਤੇ ਉਹਨੂੰ ਜਿਹੜਾ ਜਲਦੀ ਫੜ ਲਿਆ ਜਾਊਗਾ।
ਠੀਕ।